ਰਿਮਾਂਡ ਕਿੰਨੇ ਦੇਰ ਦਾ ਮਿਲਿਆ?
ਪੇਪਰ ਚੈੱਕ ਕਰਕੇ ਦੱਸਾਂਗੇ ਜੀ।
ਰਿਮਾਂਡ ਤਾਂ ਦੱਸ ਦਿਓ, ਰਿਮਾਂਡ ਕਿੰਨੇ ਦੇਰ ਦਾ ਮਿਲਿਆ ਸਰ?
ਪੰਜਾਬ ਪੁਲਿਸ ਵੱਲੋਂ ਬੀਤੀ ਰਾਤ ਇੱਕ ਵਿਅਕਤੀ ਵੱਲੋਂ ਪਾਕਿਸਤਾਨ ਵਿੱਚ ਟੈਲੀਫੋਨ ਕਰਕੇ ਸੰਪਰਕ ਬਣਾਉਣ ਵਾਲੇ ਵਿਅਕਤੀ ਤੇ ਮਾਮਲਾ ਦਰਜ ਕੀਤਾ ਗਿਆ। ਦੋਸ਼ੀ ਦੀ ਪਹਿਚਾਣ ਜਗਦੀਸ਼ ਰਾਜ ਉਰਫ ਜੱਗਾ ਪੁੱਤਰ ਮਾਨਸਿਕ ਵਾਸੀ ਫੱਤੋ ਚੱਕ ਵਜੋਂ ਹੋਈ ਹੈ। ਦਰਅਸਲ ਪਿਛਲੇ ਸੱਤ ਦਿਨਾਂ ਤੋਂ ਪੰਜਾਬ ਪੁਲਿਸ ਵੱਲੋਂ ਸਰਹੱਦੀ ਖੇਤਰ ਬੰਮੇਵਾਲ ਨਜ਼ਦੀਕ ਲਗਾਤਾਰ ਖੋਜ ਅਭਿਆਨ ਚਲਾ ਰਹੇ ਸਨ, ਜਿਸ ਦੇ ਚਲਦਿਆਂ ਪ੍ਰਾਪਤ ਜਾਣਕਾਰੀ ਅਨੁਸਾਰ ਖੁਫੀਆ ਏਜੰਸੀਆਂ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਕੋਈ ਵਿਅਕਤੀ ਸਰਹੱਦ ਨੇੜਿਓਂ ਗੁਆਂਢੀ ਦੇਸ਼ ਪਾਕਿਸਤਾਨ ਵਿੱਚ ਟੈਲੀਫੋਨ ਰਾਹੀਂ ਸੰਪਰਕ ਕਰ ਰਿਹਾ ਹੈ ਅਤੇ ਆਪਣੇ ਦੇਸ਼ ਦੀ ਖੁਫੀਆ ਜਾਣਕਾਰੀ ਗੁਆਂਢੀ ਦੇਸ਼ ਨੂੰ ਦੇ ਰਿਹਾ ਹੈ, ਜਿਸ ਦੇ ਚਲਦਿਆਂ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਜਗਦੀਸ਼ ਰਾਜ ਉਰਫ ਜੱਗਾ ਨਾਂ ਦੇ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਵਿਅਕਤੀ ਤੇ N D P S Act, Arms Act ਅਤੇ ਆਫੀਸ਼ੀਅਲ ਸੀਕ੍ਰੇਟ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਰਿਮਾਂਡ ਸਰ, ਰਿਮਾਂਡ ਕਿੰਨੇ ਦੇਰ ਦਾ ਮਿਲਿਆ?
ਸਰ, ਰਿਮਾਂਡ ਸਰ ਰਿਮਾਂਡ ਕਿੰਨੇ ਚਿਰ ਦਾ ਸਰ, ਰਿਮਾਂਡ ਕਿੰਨੇ ਚਿਰ ਦਾ ਮਿਲਿਆ?
ਮਿਲਿਆ?
ਸਾਰੀ ਜਾਣਕਾਰੀ ਦੇ ਦਿੰਦੇ ਹਾਂ, ਦੋ ਮਿੰਟ।
ਰਿਮਾਂਡ ਕਿੰਨੇ ਦੇਰ ਦਾ ਮਿਲਿਆ?
ਰਿਮਾਂਡ ਕਿੰਨੇ
ਰਿਮਾਂਡ ਕਿੰਨੇ ਦੇਰ ਦਾ ਮਿਲਿਆ?
ਪਤਾ ਕੀ, ਇਹੀ ਦੱਸ ਦੋ ਨਾ ਰਿਮਾਂਡ
ਪਲੀਜ਼, ਸਾਡੀ ਖਬਰ ਹੈ ਸਰ, ਪਲੀਜ਼।
ਸਰ, ਰਿਮਾਂਡ
ਕਿੰਨੇ ਦਿਨ ਦਾ ਮਿਲਿਆ ਸਰ?
ਕੋਈ ਫਾਇਦਾ ਨਹੀਂ ਹੋਣਾ। ਆਹ ਮੇਰੀ ਗੱਲ ਸੁਣੋ, ਤੁਹਾਨੂੰ ਏਦਾਂ ਹੀ ਚਲਾਣੇ ਪੈਣਾ
ਰਿਮਾਂਡ ਕਿੰਨੇ ਦੇਰ ਦਾ ਮਿਲਿਆ?
ਪੇਪਰ ਚੈੱਕ ਕਰਕੇ ਦੱਸਾਂਗੇ ਜੀ।
ਭਾਈ ਪਲੀਜ਼, ਰਿਮਾਂਡ ਦਾ ਰਿਮਾਂਡ ਤਾਂ ਦੱਸ ਦਿਓ, ਰਿਮਾਂਡ ਕਿੰਨੇ ਦੇਰ ਦਾ ਮਿਲਿਆ ਸਰ?
ਇੱਕ ਇੱਕ ਮਿੰਟ ਨੂੰ ਬੰਦ ਕਰ ਲਓ, ਤੁਹਾਨੂੰ ਦੱਸ ਦਿੰਦੇ ਹਾਂ।